ਬੁਰਾ ਸਮਾਂ ਖਤਮ ਹੋਣ ਦੇ ਸੰਕੇਤ ਸੰਤਾਂ ਨੇ ਦੱਸਿਆ ਸੀ ਗੁਪਤ ਹੁੰਦੇ ਹਨ, ਪਰ ਪਛਾਣ ਲਵੋ। ਵਾਰ-ਵਾਰ ਮੌਕਾ ਨਹੀਂ ਮਿਲਦਾ, ਸੰਕੇਤਾਂ ਵੱਲ ਧਿਆਨ ਨਾ ਦੇਣਾ, ਫਿਰ ਮੁਸੀਬਤ ਆਉਂਦੀ ਹੈ। The Gyan TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਬੇਨਤੀਆਂ ਆਪਾਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਬੁਰਾ ਸਮਾਂ ਆਉਂਦਾ ਹੈ ਤੇ ਸਾਧ ਸੰਗਤ ਸਾਨੂੰ ਗੁਰੂ ਚੇਤੇ ਆਉਂਦਾ ਹੈ, ਤੇ ਜਦੋਂ ਚੰਗਾ ਸਮਾਂ ਹੁੰਦਾ ਹੈ ਤੇ ਸਾਨੂੰ ਰੱਬ ਚੇਤੇ ਨਹੀਂ ਹੁੰਦਾ। ਅਸੀਂ ਕਹਿ ਦਿੰਦੇ ਹਾਂ ਰੱਬ ਤੋਂ ਅਸੀਂ ਲੈਣਾ ਕੀ ਹੈ, ਪਰਮਾਤਮਾ ਤੋਂ ਅਸੀਂ ਲੈਣਾ ਕੀ ਹੈ। ਜਦੋਂ ਪਰਮਾਤਮਾ ਚੇਤੇ ਹੁੰਦਾ ਹੈ ਤੇ ਉਦੋਂ ਸਾਡੇ ਮਨ ਦੇ ਵਿੱਚ ਇੱਕ ਵੱਖਰੀ ਐਨਰਜੀ ਹੁੰਦੀ ਹੈ ਵੀ ਪਰਮਾਤਮਾ ਜੀ ਕਿਰਪਾ ਕਰਿਓ, ਸਤਿਗੁਰੂ ਜੀ ਮਿਹਰਾਮਤ ਕਰਿਓ, ਸਤਿਗੁਰੂ ਜੀ ਆਪ ਜੀ ਕਿਰਪਾ ਕਰਕੇ ਨਿਵਾਜਿਓ, ਸਤਿਗੁਰੂ ਜੀ ਆਪ ਜੀ ਕਿਰਪਾ ਕਰਿਓ, ਹੇ ਮੇਰੇ ਪਾਤਸ਼ਾਹ ਜੀ ਆਪ ਜੀ ਮਿਹਰਾਮਤ ਕਰਿਓ। ਸਤਿਗੁਰੂ ਉਦੋਂ ਕਿਰਪਾ ਕਰਦੇ ਜਦੋਂ ਅਸੀਂ ਉਹਦੀ ਕਿਰਪਾ ਦੇ ਵਿੱਚੋਂ ਨਿਕਲ ਜਾਂਦੇ ਹਾਂ। ਕਹਿਣ ਤੋਂ ਭਾਵ ਅਸੀਂ ਉਹਨੂੰ ਯਾਦ ਨਹੀਂ ਕਰਦੇ, ਅਸੀਂ ਉਹਦੀਆਂ ਚੀਜ਼ਾਂ ਦੇ ਵਿੱਚੋਂ ਬਾਹਰ ਹੋ ਜਾਂਦੇ, ਅਸੀਂ ਉਹਦੀਆਂ ਵਸਤੂਆਂ ਦੇ ਵਿੱਚੋਂ ਨਿਕਲ ਜਾਂਦੇ ਹਾਂ। ਤੇ ਸਾਧ ਸੰਗਤ, ਮੈਂ ਬੇਨਤੀਆਂ ਜਿਹੜੀਆਂ ਨੇ ਬਾਰ-ਬਾਰ ਤਾਂ ਕਰਦਾ ਹੁੰਦਾ ਕਿਉਂਕਿ ਸਾਨੂੰ ਜਿਹੜੀ ਹੈ ਨਾ ਇਹ ਚੀਜ਼ ਸਮਝ ਪੈ ਜਾਏ, ਸਾਨੂੰ ਇਹ ਚੀਜ਼ ਜਿਹੜੀ ਹੈ ਉਹ ਅਸੀਂ ਵਿਚਾਰੀਏ, ਖੁਦ ਵਿਚਾਰੀਏ ਤੇ ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰਦੇ। ਕਿਉਂਕਿ ਜਿਹੜਾ ਮਾੜਾ ਸਮਾਂ ਨਾ ਇਸ ਕਰਕੇ ਮਨੁੱਖ ਤੇ ਹੈ ਕਿਉਂਕਿ ਮਨੁੱਖ ਰੱਬ ਦੀ ਰਜ਼ਾ ਵਿੱਚ ਨਹੀਂ ਰਹਿ ਰਿਹਾ, ਪਾਤਸ਼ਾਹ ਦੀ ਰਜ਼ਾ ਵਿੱਚੋਂ ਇਹ ਬਾਹਰ ਹੋਇਆ ਪਿਆ, ਪਾਤਸ਼ਾਹ ਦੀ ਰਜ਼ਾ ਵਿੱਚੋਂ ਇਹ ਨਿਕਲ ਗਿਆ, ਸਤਿਗੁਰੂ ਦੀ ਰਜ਼ਾ ਵਿੱਚੋਂ ਨਿਕਲ ਗਿਆ। ਮੇਰੇ ਪਾਤਸ਼ਾਹ ਕਹਿੰਦੇ ਨੇ ਜਦੋਂ ਰੱਬ ਦੀ ਰਜ਼ਾ ਵਿੱਚੋਂ ਨਿਕਲ ਗਿਆ ਤੇ ਕਹਿੰਦੇ ਗੱਲ ਜਿਹੜੀ ਹੈ ਨਾ ਉੱਥੇ ਹੀ ਖਰਾਬ ਹੋ ਗਈ, ਗੱਲ ਜਿਹੜੀ ਹੈ ਉੱਥੇ ਹੀ ਖਤਮ ਹੋ ਗਈ। ਸਾਧ ਸੰਗਤ, ਹੁਣ ਸਾਨੂੰ ਇਹ ਗੱਲ ਜਿਹੜੀ ਹੈ ਉਹ ਸਮਝਣੀ ਪਏਗੀ, ਇਹ ਚੀਜ਼ ਸਾਨੂੰ ਵਿਚਾਰਨੀ ਪਏਗੀ। ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਹਿੰਦੇ ਭਾਈ ਜਦੋਂ ਤੂੰ ਉਸ ਪਰਮਾਤਮਾ ਨੂੰ ਧਿਆਵਦਾ ਹੈ, ਉਸ ਪਰਮਾਤਮਾ ਦੇ ਨਾਲ ਤੂੰ ਜੁੜਦਾ ਹੈ, ਉਹ ਸਤਿਗੁਰੂ ਦੇ ਨਾਲ ਜਦੋਂ ਤੂੰ ਜੁੜਦਾ ਹੈ ਤੇ ਯਾਦ ਰੱਖ ਸੱਜਣਾ, ਕਹਿੰਦੇ ਸਤਿਗੁਰੂ ਤੇਰੇ ਤੇ ਕਿਰਪਾ ਕਰਦੇ ਨੇ, ਪਾਤਸ਼ਾਹ ਤੇਰੇ ਤੇ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤੇਰੇ ਤੇ ਕਿਰਪਾ ਕਰਦੇ ਨੇ। ਮੇਰੇ ਪਾਤਸ਼ਾਹ ਜੀ ਦੀ ਕਿਰਪਾ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੇਰੇ ਤੇ ਉਦੋਂ ਵਰਤੇਗੀ ਜਦੋਂ ਤੂੰ ਸਤਿਗੁਰੂ ਨੂੰ ਆਪਣੇ ਨੇੜੇ ਸਮਝੇਗਾ, ਪਾਤਸ਼ਾਹ ਨੂੰ ਆਪਣੇ ਨੇੜੇ ਸਮਝੇਗਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਤੇਰੇ ਨੇੜੇ ਹੋਣਗੇ, ਸਤਿਗੁਰੂ ਜੀ ਉਦੋਂ ਹੀ ਕਿਰਪਾ ਕਰਦੇ ਨੇ। ਤੇ ਹੁਣ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਜਿਹੜਾ ਧਿਆਨ ਹੈ ਨਾ ਉਹ ਜ਼ਰੂਰ ਦਿਵਾਵਾਂ। ਸਾਧ ਸੰਗਤ, ਸਾਨੂੰ ਇਹ ਗੱਲ ਜਿਹੜੀ ਹੈ ਉਹ ਵੱਖਰੇ ਤੌਰ ਤੇ ਸਮਝ ਆ ਜਾਏ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਕਿਰਪਾ ਹੈ ਉਹ ਸਾਡੇ ਤੇ ਬਣ ਜਾਏ। ਮੈਂ ਵਾਰੀ-ਵਾਰੀ ਆਪ ਜੀ ਨਾਲ ਜਿਹੜੀ ਗੱਲ ਹੈ ਉਹ ਸਾਂਝੀ ਕਰ ਦੇਵਾਂ।
ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਰਹਿਮਤ ਜਿਹੜੀ ਹੈ ਉਹ ਸਾਡੇ ਸਾਰਿਆਂ ਤੇ ਵਰਤ ਜਾਏ। ਇੱਕ ਬੇਨਤੀ ਕਰਾਂ, ਆਪ ਜੀ ਦਾ ਜਿਹੜਾ ਧਿਆਨ ਹੈ ਨਾ ਉਹ ਜ਼ਰੂਰ ਦਿਵਾਵਾਂ। ਮੇਰੇ ਪਾਤਸ਼ਾਹ ਜੀ ਕਹਿੰਦੇ ਵੀ ਜਦੋਂ ਆਪਾਂ ਸਤਿਗੁਰੂ ਦੇ ਨਾਲ ਜੁੜਦੇ ਹਾਂ, ਬੁਰਾ ਸਮਾਂ ਖਤਮ ਹੋਣ ਦੇ ਜਿਹੜੇ ਸੰਕੇਤ ਨੇ ਕਹਿੰਦੇ ਉਦੋਂ ਮਿਲਦੇ ਨੇ ਜਦੋਂ ਅਸੀਂ ਗੁਰੂ ਦੇ ਨੇੜੇ ਹੋ ਜਾਈਏ। ਜਦੋਂ ਅਸੀਂ ਗੁਰੂ ਤੋਂ ਟੁੱਟੇ ਹਾਂ, ਕਹਿੰਦੇ ਉਦੋਂ ਸਮਝ ਲਓ ਵੀ ਸਾਡੇ ਤੇ ਜਿਹੜਾ ਹੈ ਕਲਯੁਗ ਦਾ ਪ੍ਰਭਾਵ ਪੈ ਗਿਆ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰੈ ਤੁਧ ਭਗਵੰਤਾ। ਆਪਾਂ ਪੜ੍ਹਦੇ ਹਾਂ ਨਾ, ਕਿਉਂਕਿ ਸਤਿਗੁਰੂ ਆਪ ਹੀ ਕਹਿੰਦੇ ਨੇ ਵੀ ਭਾਈ ਜਦੋਂ ਮੈਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ, ਜਦੋਂ ਮੈਂ ਤੇਰੇ ਨਾਲ ਨਹੀਂ ਹੁੰਦਾ, ਤੇਰੇ ਨਾਲ ਨਹੀਂ ਜੁੜਦਾ, ਕਹਿੰਦੇ ਉਦੋਂ ਕਲਯੁਗ ਵਾਪਰਦਾ। ਵਿਸ ਆਖਾਂ ਜੀਵਾਂ ਵਿਸਰੈ ਮਰ ਜਾਉ। ਪਾਤਸ਼ਾਹ ਗੁਰੂ ਨਾਨਕ ਸਾਹਿਬ ਕਹਿੰਦੇ ਜਦੋਂ ਮੈਂ ਤੈਨੂੰ ਯਾਦ ਕਰਦਾ, ਕਹਿੰਦੇ ਮੈਨੂੰ ਲੱਗਦਾ ਮੈਂ ਜੀਵਤ ਹਾਂ, ਜਦੋਂ ਤੇਰੀ ਯਾਦ ਵਿਸਰ ਜਾਏ ਮੈਨੂੰ ਲੱਗਦਾ ਮੈਂ ਤੇ ਮੋਇਆ ਹਾਂ, ਮੈਂ ਤੇ ਮਰ ਚੁੱਕਿਆ ਹਾਂ। ਹੁਣ ਇਹਤੋਂ ਵੱਡੀ ਉਦਾਹਰਨ ਹੋਰ ਨਹੀਂ ਹੋ ਸਕਦੀ ਪਿਆਰਿਓ। ਸੋ ਬੇਨਤੀ ਕਰ ਦੇਵਾਂ, ਸੋ ਆਪਾਂ ਸਤਿਗੁਰੂ ਦੇ ਨਾਲ ਜੁੜੀਏ, ਪਾਤਸ਼ਾਹ ਦੇ ਨਾਲ ਜੁੜੀਏ। ਮੁਸੀਬਤਾਂ ਫੇਰ ਹੀ ਆਉਂਦੀਆਂ ਨੇ ਜਦੋਂ ਗੁਰੂ ਨਾਲੋਂ ਟੁੱਟੇ ਹੁੰਦੇ ਆ, ਜਦੋਂ ਉਹਦੇ ਨਾਲ ਜੁੜਦੇ ਆ ਤੇ ਮੁਸੀਬਤਾਂ ਉਦੋਂ ਉੱਡ ਜਾਂਦੀਆਂ ਨੇ। ਸੋ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।